ਅਵੇ ਛਲਾਰੂ ਜੀਆ ਔਲਾਰ ਕਿਸਮ ਦੀ ਗੱਲ ਦਾ ਨਾ ਕੋਈ ਸਵਾਲ ਦਾ ਨਾ ਕੋਈ ਜਵਾਬ ਹੁੰਦਾ ਉਸ ਤਰ੍ਹਾਂ ਦੀਆਂ ਗੱਲਾਂ ਦਾ ਮੈਂ ਵੈਸੇ ਸ਼ੁਕੀਰ ਨਹੀਂ ਅੱਜ 4 ਸਾਲ ਦਾ ਨਿਆਣਾ ਜਾਂ 3 ਸਾਲ ਦਾ ਨਿਆਣਾ ਰੋਟੀ ਤਾਂ ਖਾਂਦਾ ਪਹਿਲਾਂ ਹੱਥ 'ਚ ਫੋਨ ਫੜਾਓ ਮੈਨੂੰ ਪਤਾ ਸੀ ਤੈਨੂੰ ਸ਼ਰਾਰਤ ਕਰਨੇ ਉੱਠ ਕੇ ਆਇਆ ਤੂੰ ਕੁਰਸੀ ਤੋਂ ਕਿਉਂਕਿ ਤੁਸੀਂ ਥੋੜਾ ਜਿਹਾ ਸਾਈਡ ਰਹਿੰਦੇ ਹੋ ਅੱਜ ਕੱਲ ਕੈਮਰਾਸ ਤੋਂ ਹੈਣਾ ਜਾਂ ਤੁਸੀਂ ਨਾ ਹੋ ਕੇ ਵੀ ਦੇਖਦੇ ਨਹੀਂ ਮੈਂ ਤੁਸੀਂ ਮੈਨੂੰ ਬੁਲਾਓ ਪਤਾ ਕੀ ਹੁੰਦਾ ਜੋ ਤੱਕ ਬੰਦਾ ਸਟੂਡੀਅਸ ਬੰਦਾ ਗੱਲ ਕਰਦਾ ਅੱਛਾ ਲੱਗਦਾ ਕਰਾ। ਅਵੇ ਛਲਾਰੂ ਜੀਆ ਔਲਾਰ ਕਿਸਮ ਦੀ ਗੱਲ ਦਾ ਨਾ ਕੋਈ ਸਵਾਲ ਦਾ ਨਾ ਕੋਈ ਜਵਾਬ ਹੁੰਦਾ। ਉਸ ਤਰ੍ਹਾਂ ਦੀਆਂ ਗੱਲਾਂ ਦਾ ਮੈਂ ਵੈਸੇ ਸ਼ੁਕੀਰ ਨਹੀਂ। ਪਹਿਲਾਂ ਤੋਂ ਹੀ ਨਹੀਂ ਸ਼ੁਕੀਰ ਮੈਂ। ਚੰਗੀਆਂ ਗੱਲਾਂ ਵਾਲੇ ਤਾਂ ਮੈਂ ਤਾਂ ਲੱਭਦਾ ਮੈਨੂੰ ਕੋਈ ਚੰਗੇ ਆਥਰ ਚੰਗੇ ਕਿਤਾਬਾਂ ਲਿਖਣ ਵਾਲੇ ਨੂੰ। ਮੈਂ ਤਾਂ ਇਹਨਾਂ ਨੂੰ ਕਹਿ ਕੇ ਕੋਈ ਵੀ ਨੌਜਵਾਨ ਅੱਛਾ ਕੋਈ ਲੇਖਕ ਹੈ ਕਿਤਾਬ ਲਿਖਦਾ ਨਹੀਂ ਛਪਾਉਣ ਦੀ ਸਮਰੱਥਾ ਰੱਖਦਾ ਤੂੰ ਮੇਰੇ ਕੋਲ ਲੈ ਕੇ ਆ। ਕਿਤਾਬਾਂ ਦੀ ਲੋੜ ਪੈਣੀ ਹੈ ਤੁਹਾਨੂੰ। ਭਵਿਕ ਦੋ ਚੀਜ਼ਾਂ ਤੇ ਖੜਾ ਤੁਹਾਡਾ ਯਾਦ ਰੱਖਿਓ। ਇੱਕ ਸੋਨੇ ਤੇ ਜਿੰਦ ਜੇ ਕਿਸੇ ਕੋ ਮੁੰਦੀ ਜਾਂ ਚੈਨੀ ਆਵਦੀ ਸਾਂਭ ਕੇ ਰੱਖੋ ਇਹ ਪੁਵੇਖਾ ਤੁਹਾਡਾ ਇਹ ਕ੍ਰਾਂਸੀ ਹੌਲੀ ਹੌਲੀ ਇਸ ਤਰ੍ਹਾਂ ਚੇਂਜ ਹੋਣੀ ਹੈ ਸੋ ਨਾ ਪੁਰਾਣੇ ਬਜ਼ੁਰਗ ਸਿਆਣੇ ਹੁੰਦੇ ਸੀ ਬੇਬੀਆਂ ਸਾਡੀਆਂ ਸਾਂਭ ਕੇ ਸੰਦੂਕ ਚ ਸੋਨਾ ਰੱਖਦੀਆਂ ਸੀ ਉਹ ਸਾਡੀ ਵਰਤ ਸੀ ਐਸੇ ਤਰ੍ਹਾਂ ਇੱਕ ਕਿਤਾਬ ਹੈ ਤੋ ਇਹ ਦੋ ਚੀਜ਼ਾਂ ਜੋੜਨ ਦੀ ਕੋਸ਼ਿਸ਼ ਕਰੋ ਹਮੇਸ਼ਾ ਅੱਜ ਤੁਸੀਂ ਤੁਹਾਡੇ ਅਕੋਰਡਿੰਗ ਇਸ ਚੀਜ਼ ਦੀ ਜ਼ਿਆਦਾ ਕਮੀ ਹੈਗੀ ਜਿਹੜੀ ਜਨ ਜੇਨਰੇਸ਼ਨ ਕਿਉਂਕਿ ਲੋਕ ਨਾ ਭੱਜ ਦੌੜ ਚ ਕਾਫੀ ਜ਼ਿਆਦਾ ਨੇ ਕੁਆਲਿਟੀ ਚੀਜ਼ਾਂ ਤੇ ਕਾਫੀ ਘੱਟ ਫੋਕਸ ਰੱਖਦੇ ਆ ਕਰ ਤੋਂ ਸੀ ਸਮਝ ਨਹੀਂ ਜਿਹੜਾ ਕਾਰਪੋਰੇਟਾ ਥੋ ਤੋਂ ਧਾਸਾ ਲੱਗ ਕੇ ਸੋਚਦਾ ਉਹਨਾਂ ਨੂੰ ਪਤਾ ਸੀ ਕਿ ਜਿਹੜੀ ਅਗਲੀ ਜਨਰੇਸ਼ਨ ਹੈ ਉਹ ਜਿਹੜੇ ਵੈਸਟ ਦੇ ਲੋਕ ਆ ਥੋੜੇ ਜਿਹਾ ਆਲਸੀ ਹੋਗੇ ਉਹ ਫਨ ਲਵਰ ਹੋਗੇ ਉਹ ਪਿੰਡ ਛੱਡ ਕੇ ਆਪਦੇ ਸ਼ਹਿਰਾਂ ਦੇ ਅਪਾਰਟਮੈਂਟ ਚ ਰਹਿਣ ਲੱਗੇ ਉਹਨਾਂ ਨੂੰ ਸਿਰਫ 4 ਦਿਨ ਕੰਮ ਤੱਕ ਮਤਲਬ ਹੈ ਫਿਰ ਸਾਡ ਲਈ ਵਰਕਰ ਕੇ ਥੋ ਰਹਿਣਗੇ ਫਿਰ ਉਹਨਾਂ ਨੇ ਨਵਾਂ ਥੋਟ ਸੋਚਿਆ ਦੇ ਸਟਾਰਟਡ ਦਿਸ ਸਮਾਜਿਕ ਮੀਡੀਆ ਉਹ ਕਹਿੰਦੇ ਇਹਨਾਂ ਨੂੰ ਹੈਬਿਟ ਤਾਂ ਪਾਓ ਅੱਜ 4 ਸਾਲ ਦਾ ਨਿਆਣਾ ਜਾਂ 3 ਸਾਲ ਦਾ ਨਿਆਣਾ ਰੋਟੀ ਤਾਂ ਕਹਿੰਦਾ ਪਹਿਲਾਂ ਹੱਥ 'ਚ ਫੋਨ ਫੜਾਓ ਐਡਿਕਟ ਕਰਤਾ ਨਾ ਕੀਬੋਰਡ ਲਈ ਬਸ ਇਹ ਫੇਤੋ ਮਤਲਬ ਉਹ ਆਪਣੀ ਲਾਈਨ ਬਣਾਈ ਰੱਖਦੇ ਆ ਕਿਉਂ ਤੁਹਾਨੂੰ ਭੋਜਨ ਖਾਣ ਲੱਗੇ ਲਾਲ ਰੰਗ ਦੇ ਲੋਕੋ ਕਿਉਂ ਮਿਲਦੇ ਆ ਕਿਉਂ ਜਿਹੜੇ ਸਾਡੀ ਬਾਡੀ ਦੇ ਚੱਕਰ ਜੋ ਪ੍ਰਾਤਨ ਸਾਡੀ ਸਬਤ ਹੈ ਮੁਤਾਬਕ ਉਹ ਰੈੱਡ ਕਲਰ ਉਹ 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 ਫਾਇਰ ਦਾ ਸਾਈਨ ਆ ये बहुत दूर अंदेशी दिल आयो फिर मारा बैठ के तो, हाँ हा। जी देखो पूरी दुनिया जगड़ ली सियासत भर हुआ हर चीज कोई शक नहीं ਸੁਚੇ ਸੂਰਮਾ ਤੇ ਕੱਟ ਸੁਭਾਵਕ ਤੌਰ ਤੇ ਨਹੀਂ ਲੱਗੋ ਕਿ ਉਸ ਤਰ੍ਹਾਂ ਦੀ ਫਿਲਮ ਹੈ ਨਹੀਂ ਹਾਂ ਹਵਾਏ ਵੇਲੇ ਤਾਂ ਅਸੀਂ ਬਹੁਤ ਲਟਾ ਫੀਮਾਂ ਸਾਡੇ ਤਾਂ ਬੜੇ ਪਰਚੇ ਪੁਰਚੇ ਹੋਏ ਕਿ ਬਈ ਕਈ ਬੰਦੇ ਪੁੱਛਦੇ ਨੇ ਦੇਖੋ ਹਰ ਹਰ ਬੰਦਾ ਆਪਣੇ ਤਰੀਕੇ ਨਾਲ ਕਾ ਪੱਤਰਕਾਰ ਆਪਣੇ ਤਰੀਕੇ ਨਾਲ ਖਬਰ ਲਾ ਕੇ ਸਿਸਟਮ ਦੇ ਖਿਲਾਫ ਬੋਲਦਾ ਹੈ ਤਾਂ ਜਦੋਂ ਅਸੀਂ ਕੈਰੀਅਰ ਸ਼ੁਰੂ ਕੀਤਾ ਸਾਡੇ ਚ ਇਸ ਤਰ੍ਹਾਂ ਦਾ ਕਿਉਂਕਿ ਅਸੀਂ ਨਿਕਲੇ ਸੀ ਉਸ ਕੰਮ ਚੋਂ ਸਾਡੇ ਬਹੁਤ ਸੱਜਣ ਸੰਘਰਸ਼ੀ ਸੀ ਪਰ ਉਹ ਉਹ ਦਿਨ ਉਹਨਾਂ ਲੜਨਾ ਬਹੁਤ ਔਖਾ ਸੀ ਅੱਜ ਵੀ ਉਹੀ ਹਾਲ ਹੈ ਤੁਸੀਂ ਸਿਸਟਮ ਨੂੰ ਚੈਲੰਜ ਕਰਨ ਲਈ ਕੋਈ ਚੀਜ਼ ਬਣਾਉਣਾ ਹੈ ਉਹ ਡੱਕ ਦਿੰਦਾ ਪਰ ਇਹ ਦੇਖੋ ਇਹ ਇਨਸਾਨੀ ਜ਼ਿੰਦਗੀ ਹੈ ਇਹ ਨਾਲ ਲੜਨਾ ਤਾਂ ਪੈਂਦੀ ਹੈ ਆਵਾਜ਼ ਤਾਂ ਤੁਹਾਨੂੰ ਚੱਕਣੀ ਪੈਂਦੀ ਹੈ ਚੱਕਦੇ ਰਹੋ ਕਿੱਥੇ ਤੱਕ ਜਾਂਦੀ ਹੈ ਔਰ ਸਭ ਦਾ ਲੜਨ ਦਾ ਆਪਣਾ ਆਪਣਾ ਤਰੀਕਾ ਹੁੰਦਾ ਕੋਈ ਗਰੀਲਾ ਯੁੱਧ ਉਹ ਜਦੋਂ ਹੁੰਦੇ ਸੀ ਉਦੋਂ ਉਸ ਤਰ੍ਹਾਂ ਲੜਿਆ ਜਾਂਦਾ ਸੀ ਅੱਜ ਵਿਚਾਰ ਦਾ ਯੋਗ ਆ ਗਿਆ ਜਿਹੜਾ ਗੁਰੂ ਸਾਹਿਬ ਨੇ ਪਹਿਲੇ ਗੁਰੂ ਸਾਹਿਬ ਨੇ ਸਾਡੇ ਨੇ ਦੱਸਿਆ ਸੀ ਵੀ ਵਿਚਾਰ ਕਰੋ ਔਰ ਦੇਖੋ ਅੱਗੇ-ਅਗੇ ਦੁਨੀਆ ਕਿਵੇਂ ਬਦਲਦੀ ਹੈ ਨੇ ਮੈਂ ਦੇਖੋ ਮੇਰੀ ਇੱਕ ਚੀਜ਼ ਯਾਦ ਰੱਖਿਓ ਮੈਂ ਮੈਨੂੰ ਪਤਾ ਸੀ ਤੈਨੂੰ ਸ਼ਰਾਰਤ ਕਰਨੇ ਉੱਠ ਕੇ ਆਇਆ ਤੂੰ ਕੁਰਸੀ ਤੋਂ ਨੇ ਮੈਨੂੰ ਦਿਖਦਾ ਨਿਗਾ ਨਹੀਂ ਘਟੀ ਮੇਰੀ ਸੈਟ ਹੈ ਪ੍ਰੋਬਲਮ ਹੈ ਮੇਰੀਆਂ ਦੋ ਹੈ ਮੈਂ ਸਾਰੇ ਅੰਦੋਲਨ ਚ ਤੁਸੀਂ ਦੇਖਿਆ ਹੋਣਾ ਮੈਂ ਜੇ ਸਿਸਟਮ ਨਾਲ ਵੀ ਗੱਲ ਕਰਦਾ ਮੈਂ ਰਿਸਪੈਕਟਫੁਲੀ ਕਰਦਾ ਸਟੇਜ ਤੇ ਕੜਕੇ ਤੈਸ ਚਾਕੇ ਉੱਚੀ ਉੱਚੀ ਬੋਲ ਕੇ ਤੁਸੀਂ ਸਾਹਮਣੇ ਬੈਠੇ ਨੂੰ ਪਰਵਾ ਸਕਦੇ ਹੋ ਪਰਦਨਾ ਤੁਸੀਂ ਆਪਣਾ کردار ਸੁੱਟ ਲੈਨੇ ਕਦੇ ਵੀ ਕਿਸੇ ਦੀ ਬੁਰਾਈ ਨਹੀਂ ਕਰਨੀ ਮੈਂ ਤਾਂ ਇਹ ਸਿੱਖਿਆ ਥੋੜਾ ਵਿਚਾਰ ਹੀ ਏਡਾ ਵੱਡਾ ਹੋਣਾ ਚਾਹੀਦਾ ਕਿ ਸਾਹਮਣੇ ਵਾਲੇ ਦੀ ਬੁਰਾਈ ਛੋਟੀ ਹੋ ਜਾਏ ਯਾਰ ਔਰ ਆਪਾਂ ਕਿਉਂ ਮੈਨੂੰ ਇੱਕ ਵੀ ਸਮਝ ਆਉਂਦੀ ਯਾਰ ਆਪਾਂ ਕਿਉਂ ਛੋਟ-ਛੋਟੀਆਂ ਗੱਲਾਂ 'ਚ ਪਾਇਆ ਦੇਖੋ ਮੈਨੂੰ ਵਿਚਾਰ ਮੈਂ ਪੰਜਾਬ ਪੰਜਾਬੀ ਉਤਨੂੰ ਪਿਆਰ ਕਰਦਾ ਤੁਸੀਂ ਮੈਨੂੰ 100 ਵਾਰੀ ਕਹੋ 6 ਗਾਣਾ ਘਟ ਲੋ ਮੈਨੂੰ ਟਰੋਲ ਵੀ ਕਰੋ ਕਰਨ ਦੀ ਕੋਸ਼ਿਸ਼ ਵੀ ਕਰੀਆ ਭੇਡਾਂ ਨੇ ਖੱੱਚਾਂ ਨੇ ਮੈਨੂੰ ਕੋਈ ਫਰਕ ਨਹੀਂ ਮੈਂ ਪੰਜਾਬੀ ਹਾਂ ਮੈਂ ਪੰਜਾਬ ਨੂੰ ਪਿਆਰ ਕਰਦਾ ਹਾਂ ਔਰ ਮੈਨੂੰ ਇਹ ਸਫਾਈ ਦੇਣ ਦੀ ਲੋੜ ਥੋੜੀ ਹੈ ਮੈਂ ਬਾਬਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਬਾਪੂ ਨੇ ਇੱਕ ਵਾਰੀ ਮੱਥਾ ਟਿਕਾਇਆ ਸੀ ਉੱਥੇ ਹੀ ਟਿਕਿਆ ਹੋਰ ਕਿਤੇ ਨਹੀਂ ਟਿਕਦੇ ਤੋਂ ਇਹ ਇਵਨ ਰਸਣ ਦੀ ਲੋੜ ਨਹੀਂ ਆਪਾਂ ਕਿਸੇ ਦੀ ਗਾਲੀ ਨਾ ਕਰੋ ਯਾਰ ਜੇ ਤੁਸੀਂ ਗੱਲ ਕਰੋਗੇ ਤਾਂ ਹੀ ਗੱਲ ਅੱਗੇ ਵਧੂਗੀ ਸਾਡਾ ਵਿਚਾਰ ਹੈ ਅਸੀਂ ਕਿਸਾਨੀ ਨੂੰ ਪਿਆਰ ਕਰਦੇ ਹਾਂ ਅਸੀਂ ਆਪ ਦੇ ਜਿਹੜੇ ਸਾਡੇ ਬਜ਼ੁਰਗ ਹੋਏ ਆ ਸਾਡੇ ਸਪਿਰਚੁਅਲੀ ਉਹਨਾਂ ਨੂੰ ਪਿਆਰ ਕਰਦੇ ਸੀ ਸਾਡਾ ਇਹ ਮੰਤਵ ਹੈ ਔਰ ਅਸੀਂ ਆਪ ਦਾ ਵਿਚਾਰ ਛੱਡਦੇ ਜਾਈ ਜਿਹੜਾ ਸੀ ਕਿਸੇ ਦੀ ਗੱਲ ਹੀ ਨਹੀਂ ਕਰਨੀ ਔਰ ਦੇਖੋ ਦੋ ਤਰ੍ਹਾਂ ਦੇ ਲੋਕ ਹੁੰਨੇ ਮੌਸਮੀ ਲੋਕ ਹਮੇਸ਼ਾ ਉਹ ਗੱਲ ਕਰਦੇ ਜਿਹਦਾ ਜਿਹਦਾ ਮੁੱਦਾ ਬਣੇ ਆਪਾਂ ਮੈਂ ਤਾਂ ਸ਼ਕੀਨ ਨਹੀਂ ਮੈਨੂੰ ਲੱਗਦਾ ਸਾਈਡ ਤੇ ਉਹ ਆਪਣਾ ਕੰਮ ਕਰੋ ਸਾਡਾ ਕੰਮ ਬਹੁਤ ਚੰਗਾ ਔਰ ਪੰਜਾਬ ਜਾਂ ਪੰਜਾਬੀ ਐਡਾ ਐਡਾ ਛੋਟਾ ਵਿਚਾਰ ਥੋੜੀ ਆਪਣਾ ਵੀ ਕਿਸੇ ਦੇ ਅੱਖੀਂ ਛੋਟਾ ਹੋ ਜਾਊ ਔਰ ਜਿਹੜੇ ਲੋਕ ਮਤਲਬ ਜਲਦੀ ਗੰਗਾ ਹੱਥ ਧੋਣ ਵਾਲਾ ਕੰਮ ਹੁੰਦਾ ਵੀ ਜਦੋਂ ਕੋਈ ਮੁੱਦਾ ਪੱਕਦਾ ਚੀਕਾ ਮਾਰਦੇ ਆ ਫਿਰ ਜਦੋਂ ਕੋਈ ਪੁਲਿਸ ਰੇਡ ਕਰਦੀ ਹੈ ਫਿਰ ਫਿਰ ਰਾਟ ਪੈਂਦਾ ਫਿਰ ਭੱਜਦੇ ਆ ਫਿਰ ਜਦੋਂ ਟੈਕਸ ਵਾਲੇ ਫੋਨ ਕਰਦੇ ਫਿਰ ਉਦੋਂ ਡੋਨਟ ਡੂ ਥੈਟ ਆਪਾਂ ਆਪਣਾ ਕੰਮ ਕਰਨਾ ਸੀ ਕਿ ਇਹਦੀ ਗੱਲ ਹੀ ਨਹੀਂ ਕਰਨੀ ਯਾਰ ਸਾਡਾ ਪੰਜਾਬ ਸਾਡੀ ਪੰਜਾਬੀ ਬਹੁਤ ਵੱਡੀ ਹੈ ਔਰ ਸਾਡੇ ਕੋਲ ਸਿੱਖਿਆ ਬਹੁਤ ਵੱਡੀ ਹੈ ਗੁਰੂ ਸਾਹਿਬ ਦੀ ਬਸ ਠੀਕ ਹੈ ਅਸੀਂ ਆਪਣਾ ਕੰਮ ਕਰਦੇ ਜਾਈ ਜਣ